ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਇੱਕ ਨਵੇਂ ਪਾਸਟਰ ਐਸੋਸੀਏਸ਼ਨ ਦਾ ਗਠਨ ਡੇਰਾਬੱਸੀ ਵਿੱਚ ਕੀਤਾ ਗਿਆ ਹੈ। ਇਸ ਮੌਕੇ ਤੇ ਮਸੀਹ ਦਲ ਫੈਡਰੇਸ਼ਨ ਆਫ ਇੰਡੀਆ ਦੀ ਟੀਮ ਨੂੰ ਵਿਸ਼ੇਸ਼ ਤੌਰ ਤੇ ਆਮੰਤਰਿਤ ਕੀਤਾ ਗਿਆ ਹੈ। ਮਸੀਹ ਦਲ ਦੇ ਰਾਸ਼ਟਰੀ ਪ੍ਰਧਾਨ ਮਿਸਟਰ ਸਨੀ ਬਾਵਾ ਨੇ ਡੇਰਾਬੱਸੀ ਪਾਸਟਰ ਐਸੋਸੀਏਸ਼ਨ ਨੂੰ ਬਣਨ ਤੇ ਵਧਾਈਆਂ ਦਿੱਤੀਆਂ ਅਤੇ ਸਾਰੇ ਪਾਸਟਰਾਂ ਨੂੰ ਭਵਿੱਖ ਵਿੱਚ ਮਸੀਹ ਭਾਈਚਾਰੇ ਦੀ ਭਲਾਈ ਲਈ ਇੱਕ ਪਲੇਟਫਾਰਮ ਤੇ ਆਉਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਜੇ ਅਸੀਂ ਇੱਕ ਹੋ ਕੇ ਕੰਮ ਕਰੀਏ ਤਾਂ ਆਪਣੀ ਕੌਮ ਦੇ ਹੱਕਾਂ ਤੇ ਵਿਕਾਸ ਲਈ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹਾਂ। ਇਸ ਦੌਰਾਨ ਸਾਰੇ ਹਾਜ਼ਰ ਪਾਸਟਰਾਂ ਅਤੇ ਲੀਡਰਾਂ ਨੇ ਮਸੀਹ ਦਲ ਨੂੰ ਆਪਣਾ ਪੂਰਾ ਸਮਰਥਨ ਦੇਣ ਦਾ ਭਰੋਸਾ ਦਿਵਾਇਆ ਅਤੇ ਕਿਹਾ ਕਿ ਉਹ ਹਮੇਸ਼ਾ ਭਾਈਚਾਰੇ ਦੀ ਏਕਤਾ ਅਤੇ ਤਰੱਕੀ ਲਈ ਮਸੀਹ ਦਲ ਦੇ ਨਾਲ ਖੜੇ ਹਨ। ਇਹ ਮੀਟਿੰਗ ਸਾਂਝੇ ਤੌਰ ਤੇ ਭਰੋਸੇ ਅਤੇ ਏਕਤਾ ਦੀ ਨਵੀਂ ਲਹਿਰ ਲੈ ਕੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਇੱਕ ਨਵੇਂ ਪਾਸਟਰ ਐਸੋਸੀਏਸ਼ਨ ਦਾ ਗਠਨ ਡੇਰਾਬੱਸੀ ਵਿੱਚ ਕੀਤਾ ਗਿਆ ਹੈ। ਇਸ ਮੌਕੇ ਤੇ ਮਸੀਹ ਦਲ ਫੈਡਰੇਸ਼ਨ ਆਫ ਇੰਡੀਆ ਦੀ ਟੀਮ ਨੂੰ ਵਿਸ਼ੇਸ਼ ਤੌਰ ਤੇ ਆਮੰਤਰਿਤ ਕੀਤਾ ਗਿਆ ਹੈ। ਮਸੀਹ ਦਲ ਦੇ ਰਾਸ਼ਟਰੀ ਪ੍ਰਧਾਨ ਮਿਸਟਰ ਸਨੀ ਬਾਵਾ ਨੇ ਡੇਰਾਬੱਸੀ ਪਾਸਟਰ ਐਸੋਸੀਏਸ਼ਨ ਨੂੰ ਬਣਨ ਤੇ ਵਧਾਈਆਂ ਦਿੱਤੀਆਂ ਅਤੇ ਸਾਰੇ ਪਾਸਟਰਾਂ ਨੂੰ ਭਵਿੱਖ ਵਿੱਚ ਮਸੀਹ ਭਾਈਚਾਰੇ ਦੀ ਭਲਾਈ ਲਈ ਇੱਕ ਪਲੇਟਫਾਰਮ ਤੇ ਆਉਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਜੇ ਅਸੀਂ ਇੱਕ ਹੋ ਕੇ ਕੰਮ ਕਰੀਏ ਤਾਂ ਆਪਣੀ ਕੌਮ ਦੇ ਹੱਕਾਂ ਤੇ ਵਿਕਾਸ ਲਈ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹਾਂ। ਇਸ ਦੌਰਾਨ ਸਾਰੇ ਹਾਜ਼ਰ ਪਾਸਟਰਾਂ ਅਤੇ ਲੀਡਰਾਂ ਨੇ ਮਸੀਹ ਦਲ ਨੂੰ ਆਪਣਾ ਪੂਰਾ ਸਮਰਥਨ ਦੇਣ ਦਾ ਭਰੋਸਾ ਦਿਵਾਇਆ ਅਤੇ ਕਿਹਾ ਕਿ ਉਹ ਹਮੇਸ਼ਾ ਭਾਈਚਾਰੇ ਦੀ ਏਕਤਾ ਅਤੇ ਤਰੱਕੀ ਲਈ ਮਸੀਹ ਦਲ ਦੇ ਨਾਲ ਖੜੇ ਹਨ। ਇਹ ਮੀਟਿੰਗ ਸਾਂਝੇ ਤੌਰ ਤੇ ਭਰੋਸੇ ਅਤੇ ਏਕਤਾ ਦੀ ਨਵੀਂ ਲਹਿਰ ਲੈ ਕੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਇੱਕ ਨਵੇਂ ਪਾਸਟਰ ਐਸੋਸੀਏਸ਼ਨ ਦਾ ਗਠਨ ਡੇਰਾਬੱਸੀ ਵਿੱਚ ਕੀਤਾ ਗਿਆ ਹੈ। ਇਸ ਮੌਕੇ ਤੇ ਮਸੀਹ ਦਲ ਫੈਡਰੇਸ਼ਨ ਆਫ ਇੰਡੀਆ ਦੀ ਟੀਮ ਨੂੰ ਵਿਸ਼ੇਸ਼ ਤੌਰ ਤੇ ਆਮੰਤਰਿਤ ਕੀਤਾ ਗਿਆ ਹੈ। ਮਸੀਹ ਦਲ ਦੇ ਰਾਸ਼ਟਰੀ ਪ੍ਰਧਾਨ ਮਿਸਟਰ ਸਨੀ ਬਾਵਾ ਨੇ ਡੇਰਾਬੱਸੀ ਪਾਸਟਰ ਐਸੋਸੀਏਸ਼ਨ ਨੂੰ ਬਣਨ ਤੇ ਵਧਾਈਆਂ ਦਿੱਤੀਆਂ ਅਤੇ ਸਾਰੇ ਪਾਸਟਰਾਂ ਨੂੰ ਭਵਿੱਖ ਵਿੱਚ ਮਸੀਹ ਭਾਈਚਾਰੇ ਦੀ ਭਲਾਈ ਲਈ ਇੱਕ ਪਲੇਟਫਾਰਮ ਤੇ ਆਉਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਜੇ ਅਸੀਂ ਇੱਕ ਹੋ ਕੇ ਕੰਮ ਕਰੀਏ ਤਾਂ ਆਪਣੀ ਕੌਮ ਦੇ ਹੱਕਾਂ ਤੇ ਵਿਕਾਸ ਲਈ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹਾਂ। ਇਸ ਦੌਰਾਨ ਸਾਰੇ ਹਾਜ਼ਰ ਪਾਸਟਰਾਂ ਅਤੇ ਲੀਡਰਾਂ ਨੇ ਮਸੀਹ ਦਲ ਨੂੰ ਆਪਣਾ ਪੂਰਾ ਸਮਰਥਨ ਦੇਣ ਦਾ ਭਰੋਸਾ ਦਿਵਾਇਆ ਅਤੇ ਕਿਹਾ ਕਿ ਉਹ ਹਮੇਸ਼ਾ ਭਾਈਚਾਰੇ ਦੀ ਏਕਤਾ ਅਤੇ ਤਰੱਕੀ ਲਈ ਮਸੀਹ ਦਲ ਦੇ ਨਾਲ ਖੜੇ ਹਨ। ਇਹ ਮੀਟਿੰਗ ਸਾਂਝੇ ਤੌਰ ਤੇ ਭਰੋਸੇ ਅਤੇ ਏਕਤਾ ਦੀ ਨਵੀਂ ਲਹਿਰ ਲੈ ਕੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਇੱਕ ਨਵੇਂ ਪਾਸਟਰ ਐਸੋਸੀਏਸ਼ਨ ਦਾ ਗਠਨ ਡੇਰਾਬੱਸੀ ਵਿੱਚ ਕੀਤਾ ਗਿਆ ਹੈ। ਇਸ ਮੌਕੇ ਤੇ ਮਸੀਹ ਦਲ ਫੈਡਰੇਸ਼ਨ ਆਫ ਇੰਡੀਆ ਦੀ ਟੀਮ ਨੂੰ ਵਿਸ਼ੇਸ਼ ਤੌਰ ਤੇ ਆਮੰਤਰਿਤ ਕੀਤਾ ਗਿਆ ਹੈ। ਮਸੀਹ ਦਲ ਦੇ ਰਾਸ਼ਟਰੀ ਪ੍ਰਧਾਨ ਮਿਸਟਰ ਸਨੀ ਬਾਵਾ ਨੇ ਡੇਰਾਬੱਸੀ ਪਾਸਟਰ ਐਸੋਸੀਏਸ਼ਨ ਨੂੰ ਬਣਨ ਤੇ ਵਧਾਈਆਂ ਦਿੱਤੀਆਂ ਅਤੇ ਸਾਰੇ ਪਾਸਟਰਾਂ ਨੂੰ ਭਵਿੱਖ ਵਿੱਚ ਮਸੀਹ ਭਾਈਚਾਰੇ ਦੀ ਭਲਾਈ ਲਈ ਇੱਕ ਪਲੇਟਫਾਰਮ ਤੇ ਆਉਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਜੇ ਅਸੀਂ ਇੱਕ ਹੋ ਕੇ ਕੰਮ ਕਰੀਏ ਤਾਂ ਆਪਣੀ ਕੌਮ ਦੇ ਹੱਕਾਂ ਤੇ ਵਿਕਾਸ ਲਈ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹਾਂ। ਇਸ ਦੌਰਾਨ ਸਾਰੇ ਹਾਜ਼ਰ ਪਾਸਟਰਾਂ ਅਤੇ ਲੀਡਰਾਂ ਨੇ ਮਸੀਹ ਦਲ ਨੂੰ ਆਪਣਾ ਪੂਰਾ ਸਮਰਥਨ ਦੇਣ ਦਾ ਭਰੋਸਾ ਦਿਵਾਇਆ ਅਤੇ ਕਿਹਾ ਕਿ ਉਹ ਹਮੇਸ਼ਾ ਭਾਈਚਾਰੇ ਦੀ ਏਕਤਾ ਅਤੇ ਤਰੱਕੀ ਲਈ ਮਸੀਹ ਦਲ ਦੇ ਨਾਲ ਖੜੇ ਹਨ। ਇਹ ਮੀਟਿੰਗ ਸਾਂਝੇ ਤੌਰ ਤੇ ਭਰੋਸੇ ਅਤੇ ਏਕਤਾ ਦੀ ਨਵੀਂ ਲਹਿਰ ਲੈ ਕੇ ਆਈ ਹੈ।